ਹੈ ਨਹੀਂ। ਔਰ ਉਹ ਜਿਹੜੇ ਖੜੇ ਆ, ਉਹ ਚੱਪਲ ਚੱਟ ਆ ਦਿੱਲੀ ਵਾਲਿਆਂ ਦੇ, ਉਹਨਾਂ ਦੇ ਦਿਮਾਗ ਹੈ ਨਹੀਂ ਬਿਲਕੁਲ।
ਚੱਪਲ ਚੱਟ ਕਿੱਦਾਂ ਕਹਿ ਰਹੇ ਹੋ?
ਚੱਪਲ ਚੱਟ ਇਸ ਕਰਕੇ ਹੁੰਦੇ ਵੀ ਜੋ ਉੱਥੋਂ ਮੈਸੇਜ ਆਉਂਦਾ, ਇਹ ਤਾਂ ਇੱਥੇ ਵਜਾਉਣ ਆਉਂਦੇ ਆ, ਹੋਰ ਇਹਨਾਂ ਦੇ ਪੱਲੇ ਕੁਝ ਨਹੀਂ ਹੈ। ਆ ਜਿਹੜਾ ਇਹਨਾਂ ਦਾ ਮੰਤਰੀ, ਮੇਰਾ ਖਿਆਲ ਮਹਿੰਦਰ ਭਗਤ ਆ, ਆ ਹੋਰ ਸਾਂਪਲੇ ਸੂੰਪਲੇ ਹੋਣੀ। ਯਾਰ, ਅਲਟੀਮੇਟਲੀ ਮੈਂ ਚੱਲਦਾ, ਇਹਨਾਂ ਨੂੰ ਲਿਆਓ ਇੱਥੇ, ਇਹ ਸ਼ਹਿਰਦਾਰ ਨਹੀਂ ਹੈਗੇ, ਆਉਣ ਕੇ ਮੇਰੇ ਨਾਲ ਗੱਲ ਕਰਨ।
ਖੁੱਲੀ ਡਿਬੇਟ ਲਈ ਤਿਆਰ ਹੋ ਤੁਸੀਂ?
ਖੁੱਲੀ ਡਿਬੇਟ ਜਿੱਥੇ ਮਰਜੀ। ਇਹ ਇੱਕ ਇੱਕ ਗੱਲ ਦਾ ਜਵਾਬ ਨਹੀਂ ਦੇ ਸਕਣਗੇ, ਇਹ ਇੱਕ ਗੱਲ ਦਾ ਜਵਾਬ ਨਹੀਂ ਦੇ ਸਕਣਗੇ।
ਸੀਐਮ ਸਾਹਿਬ ਨੂੰ ਵੀ ਚੈਲੰਜ ਕਰਦੇ ਹੋ?
ਮੈਂ ਸੀਐਮ ਨੂੰ ਯਾਰ, ਇਹਨਾਂ ਦਾ ਸੁਪਰ ਸੀਐਮ ਜਿਹੜਾ ਇਹਨਾਂ ਦਾ ਸਿਸੋਦੀਆ, ਇਹਨਾਂ ਦਾ ਕੇਜਰੀਵਾਲ, ਇਹਨਾਂ ਨੂੰ ਕਹੋ ਜੋ ਮਰਜ਼ੀ ਕਰ ਲਓ।
ਸਰ, ਤੁਹਾਨੂੰ ਨਹੀਂ ਲੱਗਦਾ ਧਿਆਨ ਡਿਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੁਹਾਡੇ ਵੱਲ ਆ ਕੇ?
ਯਾ- ਯਾਰ, ਬਿਨਾਂ ਕਿਸੇ ਗੱਲੋਂ ਅਲਟੀਮੇਟਲੀ ਮੈਂ ਤਾਂ ਇਹਨੂੰ ਗੱਲ ਨੂੰ ਸਮਝ ਤਾਂ ਲਓ, ਤੁਸੀਂ ਵੀ ਸਮਝ ਲਓ।
ਜੀ।
ਬਿਲਕੁਲ
ਇਹ ਦਿੱਲੀ ਵਿਧਾਨ ਸਭਾ ਦਾ ਇਸ਼ੂ ਆ।
ਜੀ।
ਉਹਦੇ ਵਿੱਚ ਜੇ ਕੋਈ ਗਲਤ ਬੋਲਿਆ ਤਾਂ ਉਹ ਆਮ ਆਦਮੀ ਪਾਰਟੀ ਦੀ ਲੀਡਰ ਹੈ, ਜੇ ਕਿਸੇ ਨੇ ਟੈਂਪਰਡ ਕੀਤਾ ਤੇ ਉਹ ਬੀਜੇਪੀ ਦੀ ਲੀਡਰ ਹੈ। ਤੇ ਬੀਜੇਪੀ ਵਾਲਿਆਂ ਨੇ ਆਤਿਸ਼ੀ ਦੇ ਇੱਥੇ ਪੁਤਲੇ ਵੀ ਫੂਕੇ। ਮੇਰਾ ਖਿਆਲ ਹੈ ਸਭ ਤੋਂ ਪਹਿਲੀ ਜਿਹੜੀ ਪੋਸਟ ਸ਼ੇਅਰ ਕੀਤੀ ਆ, ਉਹ ਅ, ਆਪਣੇ ਜਾਖੜ ਸਾਹਿਬ ਨੇ ਕੀਤੀ ਆ, ਮਨ- ਮਨਜਿੰਦਰ ਸਰਸੇ ਨੇ ਕੀਤੀ ਆ। ਤੇ ਫਿਰ ਮੈਨੂੰ ਲੱਗਦਾ ਉਹ ਕਿੱਥੇ ਗਏ? ਤੁਹਾਨੂੰ ਮੈਂ ਇਸ ਕਰਕੇ ਤਾਂ ਕਹਿੰਦਾ ਵੀ ਇਹ ਬੀਜੇਪੀ ਦੀ ਬੀ ਟੀਮ ਹੈ।
ਸਰ, ਇੱਕ ਗੱਲ ਦਾ
ਬਈ ਜਦੋਂ ਜਦੋਂ ਇਹਨਾਂ ਨੇ ਉਹਦੇ ਪੁਤਲੇ ਫੂਕਤੇ, ਤੁਸੀਂ ਕਿਸੇ ਬੀਜੇਪੀ ਦਾ ਨਾਂ ਸੁਣਿਆ ਇੱਥੇ ਲੀਡਰ ਦਾ? ਇਹ ਧਰਨਾ ਤਾਂ ਬੀਜੇਪੀ ਦੇ ਖਿਲਾਫ ਲਾਉਣ ਉੱਥੇ। ਬਈ ਬਈ ਜਾਂ ਤਾਂ ਟੈਂਪਰਡ ਜਿੱਥੋਂ ਹੋਈ ਆ ਉਹ ਪ੍ਰੋਬਲਮ ਹੈ, ਜਾਂ ਜਿਨ੍ਹਾਂ ਨੇ ਟੈਂਪਰਡ ਕੀਤੀ ਆ ਉਹ ਪ੍ਰੋਬਲਮ ਹੈ। ਗੱਲ ਤਾਂ ਇੰਨੀ ਆ ਨਾ। ਔਰ ਉਹ ਵਿਧਾਨ ਸਭਾ ਦੀ ਜਿਹੜੀ ਦਿੱਲੀ ਵਿਧਾਨ ਸਭਾ ਦੀ ਪ੍ਰਾਪਰਟੀ ਆ, ਉਹਦੇ ਕਰਕੇ ਪ੍ਰਿਵਿਲੇਜ ਮੋਸ਼ਨ ਜਿਹੜਾ ਆ ਇੱਥੇ ਵਾਲੀ ਸੀਪੀ ਨੂੰ, ਇਹ ਤਾਂ ਅਫਸਰਾਂ ਨੂੰ ਫਸਾ ਕੇ ਇਹਨਾਂ ਨੇ, ਅਸਲੀ ਗੱਲ ਹੈ ਇਹ ਅਫਸਰਾਂ ਦਾ ਕਸੂਰ ਹੀ ਹੈ ਨਹੀਂ ਵਿਚਾਰਿਆਂ ਦਾ।
ਜੀ,
ਇਹ ਤਾਂ ਬਿਲਕੁਲ ਇਹ ਇਹ ਤਾਂ ਇਹ ਤਾਂ ਮੈਨੂੰ ਲੱਗਦਾ ਅਹ, ਮਤਲਬ ਮੈਨੂੰ ਹੈਰਾਨਗੀ ਵਾਲੀ ਇਸ ਗੱਲ ਦੀ ਗੱਲ ਹੈ ਕਿ ਜਿੱਦਾਂ jalandhar cp ਆ ਧਨਪ੍ਰੀਤ ਕੌਰ, ਚੰਗੀ ਲੇਡੀ ਸੀ, ਪਰ ਇੰਨੇ ਨਪੁੰਸਕ ਹੋ ਗਏ।
ਗਿਆਨੀ ਥੋੜਾ ਜਿਹਾ ਪਿੱਛੇ ਕਰੀ। ਜੀ,
ਮੈਂ ਡੀਜੀਪੀ ਡੀਜੀਪੀ ਇੰਨਾ ਨਪੁੰਸਕ ਹੋ ਗਿਆ ਯਾਰ, ਮਿਸਯੂਜ਼ ਹੈ।
ਅੱਛਾ, ਇੱਕ ਪਾਸੇ ਸਰ
ਡੀਜੀਪੀ ਇਹੋ ਜਿਹਾ ਨਪੁੰਸਕ ਮੈਨੂੰ ਲੱਗਦਾ ਕਿਸੇ ਨਾਲ ਖੜਦਾ ਹੀ ਨਹੀਂ ਹੈ, ਕਿਸੇ ਨਾਲ ਨਹੀਂ ਖੜਦਾ। ਅੱਜ ਈਵਨ ਕਿ ਕਾਂਸਟੇਬਲ ਨੂੰ ਵੀ ਇਹ ਗੱਲ ਸਮਝ ਆਉਂਦੀ ਹੈ ਵੀ ਸਾਡੇ ਨਾਲ ਕਿਸੇ ਨੇ ਨਹੀਂ ਖੜਨਾ, ਅਸੀਂ ਆਪਣੇ ਆਪ ਤੇ ਹੀ। ਇਹ ਕਦੀ ਮਿੰਨਤਾਂ ਕਰਦੇ ਆ ਵਿਚਾਰੇ, ਮਿੰਨਤਾਂ ਹੀ ਕਰਦੇ ਆ, ਹੋਰ ਕੀ ਕਰਦੇ ਆ ਇਹ?
ਇੱਕ ਪਾਸੇ ਤੁਹਾਡਾ ਪ੍ਰਦਰਸ਼ਨ ਕੀਤਾ ਜਾ ਰਿਹਾ, ਤੁਹਾਡੇ ਖਿਲਾਫ ਗ੍ਰਿਫਤਾਰੀ ਦੇ ਨਾਅਰੇ ਲਗਾਏ ਜਾ ਰਹੇ ਨੇ, ਦੂਜੇ ਪਾਸੇ ਐਫ I R ਜਨਤਕ ਨਹੀਂ ਕੀਤੀ ਗਈ।
ਮੈਂ ਤਾਂ ਕਹਿਣਾ ਮੈਂ ਤਾਂ ਕਹਿਣਾ ਮੈਂ ਤਾਂ ਸੀਪੀ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਦੱਸ ਦਿਓ, ਮੈਂ ਇੱਥੇ ਆ ਜਾਂਦਾ, ਮੈਨੂੰ ਦੱਸੋ ਮੈਂ ਕਦੋਂ ਆਵਾਂ।
ਕੀ ਕਹਿਣਾ ਸੀ ਉਹਨਾਂ ਦਾ?
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤਾਂ ਬਿਲਕੁਲ।